ਸਵਰਾਜ ਅੱਠ ਸੌ ਪਚਵੰਜਾ X M।
ਹਾਂਜੀ।
Four star, reverse P T O, power steering ਤੇ ਇਹ ਸਾਈਡ ਗੇਅਰ ਦੇ ਵਿੱਚ ਆ ਜਾਂਦਾ ਟਰੈਕਟਰ।
ਸੋਨਾਲੀਕਾ।
ਅੱਗੇ ਸੋਨਾਲੀਕਾ D I ਆ ਗਿਆ ਜੀ ਸੱਤ ਸੌ ਪੰਜਾਹ ਵਾਲਾ, ਸਿੰਪਲ ਸਟੀਅਰਿੰਗ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਦੋ ਆ ਜੀ।
ਦੋ ਹਜ਼ਾਰ ਦੋ ਮਾਡਲ ਆ, ਡਿਮਾਂਡ ਜੀ?
ਦੋ ਲੱਖ ਦਸ ਹਜ਼ਾਰ ਰੇਟ ਹੈ ਜੀ।
ਦੋ ਲੱਖ ਦਸ ਹਜ਼ਾਰ ਡਿਮਾਂਡ ਆ। ਇਹ ਕਿੰਨੇ ਕੁ ਦਾ ਬਣ ਜੂ?
ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦਿਆਂਗੇ।
ਇੱਕ ਲੱਖ ਨੱਬੇ ਹਜ਼ਾਰ ਦਾ ਬਈ ਤੁਹਾਨੂੰ ਆਹ ਟਰੈਕਟਰ ਮਿਲ ਜੂ, ਘੱਟ ਮੁੱਲ ਵਾਲਾ ਚੰਗਾ ਟਰੈਕਟਰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਨੀ ਮੋਗਾ ਟਰੈਕਟਰ ਮੰਡੀ ਤੇ, ਬਾਈ ਨਾਲ ਕਰਦੇ ਹਾਂ ਗੱਲਬਾਤ ਕਿੰਨੇ ਕ ਟਰੈਕਟਰ ਆ ਬਾਈ ਕੋਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਹਾਂ, ਠੀਕ ਹੈ ਜੀ।
ਹੈਗੇ ਜੀ ਪੰਜ ਛੇ ਟਰੈਕਟਰ ਅੱਜ?
ਹੈਗੇ ਹੈਗੇ ਚਾਰ ਪੰਜ ਟਰੈਕਟਰ ਨੇ।
ਠੀਕ ਆ ਜੀ। ਪਿੰਡ ਕਿਹੜਾ ਜੀ ਆਪਣਾ?
ਮਾਣੂਕੇ ਗੱਲ ਆ ਬਾਈ।
ਠੀਕ ਆ ਜੀ। ਟਰੈਕਟਰ ਦਿਖਾਉਣੇ ਆ ਜੀ ਤੁਹਾਨੂੰ ਆਪਾਂ ਸਵਰਾਜ ਅੱਠ ਸੌ ਪਚਵੰਜਾ X M।
ਹਾਂਜੀ।
Four star, reverse P T O, power steering ਤੇ ਇਹ ਸਾਈਡ ਗੇਅਰ ਦੇ ਵਿੱਚ ਆ ਜਾਂਦਾ ਟਰੈਕਟਰ। ਇਹ ਟੂ ਸਪੀਡ ਆ ਕਿ ਥ੍ਰੀ ਹੈ ਜੀ?
ਟੂ ਆ ਜੀ।
ਹੈ ਟੂ ਸਪੀਡ ਆ, ਪਰ ਦੇਖਣ ਨੂੰ ਤੁਹਾਨੂੰ ਥ੍ਰੀ ਸਪੀਡ ਦਾ ਭੁਲੇਖਾ ਪਾਉਂਦਾ ਬਈ। ਸਾਈਡ ਗੇਅਰ ਤੇ ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਹੈ ਜੀ। ਡਿਸਟ੍ਰੀਬਿਊਟਰ ਚੈੱਕ ਕਰ ਲੈਂਦੇ। ਮਾਡਲ ਕਿੰਨੇ ਆ ਬਈ ਇਹ?
ਬਾਰਾਂ ਜੀ।
ਬਾਰਾਂ ਮਾਡਲ ਆ। ਬਾਰਾਂ ਮਾਡਲ ਚ ਤਾਂ ਨਹੀਂ ਆਏ ਹੋਣੇ ਡਿਸਟ੍ਰੀਬਿਊਟਰ।
ਨਹੀਂ, ਹੈ ਨਹੀਂ ਜੀ।
ਬਿਨਾਂ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਬਈ, ਪਾਵਰ ਸਟੀਅਰਿੰਗ ਆ, B K T ਦੇ ਟਾਇਰ ਆ ਬਾਈਕ ਵਾਲੇ।
ਤੇਲ ਬ੍ਰੇਕਾਂ।
ਕੀ ਕੰਡੀਸ਼ਨ ਆ ਟਾਇਰਾਂ ਦੀ ਜੀ ਬਾਈਕਰ ਲਿਆਂ ਦੀ?
ਟਾਇਰ ਸੱਤਰ ਪੈਸੇ ਆ ਜੀ।
ਚੌਦਾਂ ਵਾਲੇ ਸੱਤਰ ਪੈਸੇ ਮਗਰਲੇ ਟਾਇਰ ਆ। ਫਰੰਟ ਵਾਲੇ ਟਾਇਰ ਗੁੱਡੀਅਰ ਦੇ ਕਿੰਨੇ ਕੁ ਪੈਸੇ ਪਏ ਜੀ?
ਬਸ ਪੈਂਹਠ ਤੋਂ ਸੱਤਰ ਪੈਸੇ ਆ।
ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਬਈ। ਸਭ ਤੋਂ ਵੱਡੀ ਗੱਲ ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ।
ਪੂਰੀ ਜੈਨੂਇਨ ਕੰਡੀਸ਼ਨ ਹੈ।
ਇਹ ਰੰਗ ਪੇਂਟ, ਇੰਜਨ ਗੇਅਰ ਬਈ?
ਪੂਰਾ ਵਧੀਆ ਜੀ।
ਠੀਕ ਆ ਜੀ। ਡਿਮਾਂਡ ਕਿੰਨੀ ਹੈ ਇਹਦੀ?
ਇਹ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਬਣੂ ਬਈ ਇਹ?
ਬਸ ਉੱਪਰਲਾ ਪੰਦਰਾਂ ਹਜ਼ਾਰ ਛੱਡ ਦਿਆਂਗੇ ਜੀ।
ਪੰਦਰਾਂ ਛੱਡ ਕੇ ਚਾਰ ਦਾ ਰਹਿ ਜੂ ਹਨਾ?
ਹਾਂਜੀ।
ਠੀਕ ਆ ਜੀ। ਅੱਗੇ ਬਈ, ਅੱਗੇ ਦਿਖਾਉਣੇ ਆ ਜੀ ਸੋਨਾਲੀਕਾ ਜੀ।
ਸੋਨਾਲੀਕਾ ਪੈਂਤੀ ਦਾ।
ਸੋਨਾਲੀਕਾ D I ਪੈਂਤੀ R X, ਕਿੰਨੇ ਮਾਡਲ ਆ ਜੀ ਇਹ?
ਦੋ ਹਜ਼ਾਰ ਵੀਹ ਮਾਡਲ ਹੈ।
ਵੀਹ ਮਾਡਲ ਬਈ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਹੋਊਗਾ ਟਰੈਕਟਰ ਇਹ।
ਤੇਲ ਬ੍ਰੇਕਾਂ।
ਤੇਲ ਬ੍ਰੇਕਾਂ, ਸਾਈਡ ਗੇਅਰ ਦੇ ਵਿੱਚ। ਪਲੇਟਫਾਰਮ ਦੇਖੋ ਬਈ ਟਰੈਕਟਰ ਦਾ ਤੁਸੀਂ ਤੇ ਰੰਗ ਪੇਂਟ ਦੇਖੋ।
ਸਾਰਾ ਜੀਨੀਅਨ।
ਉਨਤਾਲੀ ਐਚਪੀ ਚ ਆ।
ਹਾਂਜੀ।
ਉਨਤਾਲੀ ਐਚਪੀ, ਸਿਕੰਦਰ ਮਾਡਲ, ਤਲਵਾਰ ਵਾਲਾ, heavy duty mileage.
Double clutch.
ਠੀਕ ਹੈ ਜੀ, ਡਬਲ ਕਲੱਚ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਨਾਲ ਦੇ ਬਾਈ ਜੀ ਨੱਬੇ ਪੈਸੇ।
ਨਾਲ ਦੇ ਨੱਬੇ ਪੈਸੇ ਟਾਇਰ ਆ ਬਈ।
ਹਜ਼ਾਰ ਘੰਟਾ ਚੱਲਿਆ ਵਾ।
ਹਜ਼ਾਰ ਹੀ ਬਈ?
ਹਜ਼ਾਰ ਹੀ।
ਸਿਰਫ ਹਜ਼ਾਰ ਘੰਟੇ ਹੀ ਚੱਲਿਆ ਬਈ ਟਰੈਕਟਰ। ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਇੰਜਨ ਗੇਅਰ ਦਾ ਪੂਰਾ ਨਵਾਂ ਨਕੋਰੀ ਹੋਣਾ ਬਈ, ਜਦੋਂ ਚੱਲਿਆ ਹਜ਼ਾਰ ਘੰਟੇ ਇਹ ਟਰੈਕਟਰ। ਬਾਕੀ ਤੁਸੀਂ ਦੇਖ ਸਕਦੇ ਹੋ ਬਈ, ਵੀਹ ਮਾਡਲ ਆ, ਕੰਡੀਸ਼ਨ ਪੂਰੀ ਬਾਈ ਤੇਈ ਮਾਡਲ ਵਾਲੀ ਹੈਗੀ ਆ ਟਰੈਕਟਰ ਦੀ। ਡਿਮਾਂਡ ਕਿੰਨੀ ਹੈ ਇਹਦੀ ਜੀ?
ਚਾਰ ਲੱਖ ਪੈਂਤੀ ਹਜ਼ਾਰ ਰੁਪਈਆ।
ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਜੀ। ਇਹ ਕਿੰਨੇ ਕੁ ਤੱਕ ਬਣ ਜੂ ਬਈ?
ਇਹ ਚਾਰ ਲੱਖ ਵੀਹ ਹਜ਼ਾਰ ਦਾ ਦੇ ਦਿਆਂਗੇ ਬਾਈ।
ਚਾਰ ਲੱਖ ਵੀਹ ਹਜ਼ਾਰ ਦਾ ਇਹ ਬਣ ਜੂਗਾ। ਅੱਗੇ ਬਾਈ ਜੀ, ਅੱਗੇ ਆਹ, ਅੱਗੇ ਜੀ।
ਅੱਗੇ ਆ ਜੌਂਡੀਅਰ ਆ ਜਾਓ ਬਾਈ।
ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਪੰਜਾਬ ਦਾ ਨੰਬਰ, ਘੋੜਾ ਬੰਪਰ ਲੱਗਾ, ਦੇਖ ਸਕਦੇ ਹੋ ਤੁਸੀਂ। ਚੁਰੰਜਾ ਜ਼ੀਰੋ ਪੰਜ, gear pro four speed, ਇੱਕੀ ਮਾਡਲ, ਫੁੱਲ ਟੌਪ ਮਾਡਲ ਆ ਗਿਆ ਜੀ। ਫਾਈਬਰ ਦੀ ਹੁੱਡ ਲੱਗੀ ਹੈ ਤੁਹਾਨੂੰ, ਦੇਖ ਸਕਦੇ ਹੋ। ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਅੱਸੀ ਪੈਸੇ ਨਾਲ ਦੇ ਟਾਇਰ ਆ ਜੀ।
ਅੱਸੀ ਪੈਸੇ ਨਾਲ ਦੇ ਟਾਇਰ ਆ ਬਈ, ਦੇਖ ਸਕਦੇ ਹੋ ਟਰੈਕਟਰ ਦੇ ਤੁਸੀਂ। ਇਹ ਵੀ ਥੋੜੀ ਚੱਲਿਆ ਹੋਊਗਾ ਨਾ ਬਈ?
ਇਹ ਥੋੜਾ ਹੀ ਚੱਲਿਆ ਜੀ।
ਠੀਕ ਆ ਜੀ।
ਹਾਂ, ਦੋ ਹਜ਼ਾਰ ਇੱਕੀ ਮਾਡਲ ਹੈ।
ਦੋ ਹਜ਼ਾਰ ਇੱਕੀ ਮਾਡਲ ਆ ਜੀ, ਫੋਰ ਸਪੀਡ ਆ।
ਹਾਂ।
ਡਿਮਾਂਡ ਕਿੰਨੀ ਹੈ ਇਹਦੀ?
ਇਹਦੀ ਅੱਠ ਲੱਖ ਦਸ ਹਜ਼ਾਰ ਰੁਪਇਆ।
ਅੱਠ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ ਜੀ।
ਹਾਂਜੀ।
ਇਹ ਕਿੰਨੇ ਕੁ ਦਾ ਬਣ ਜੂ?
ਸੱਤ ਲੱਖ ਨੱਬੇ ਹਜ਼ਾਰ ਦਾ ਦੇ ਦਿਆਂਗੇ ਜੀ।
ਸੱਤ ਲੱਖ ਨੱਬੇ ਦਾ ਇਹ ਮਿਲ ਜੂ ਜੀ। ਅੱਗੇ ਸੋਨਾਲੀਕਾ ਜੀ।
ਹਾਂਜੀ, ਸੋਨਾਲੀਕਾ।
ਅੱਗੇ ਸੋਨਾਲੀਕਾ D I ਆ ਗਿਆ ਜੀ ਸੱਤ ਸੌ ਪੰਜਾਹ ਵਾਲਾ, ਸਿੰਪਲ ਸਟੀਅਰਿੰਗ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਅੱਧੇ ਆ ਜੀ ਚਾਰੇ।
ਚਾਰੇ ਅੱਧੇ ਪਏ ਟਾਇਰ ਪਏ ਆ ਬਈ। ਬਾਕੀ ਸੋ ਵਗੈਰਾ ਦਾ ਦੇਖ ਸਕਦੇ ਹੋ ਟਰੈਕਟਰ ਤੁਸੀਂ।
ਸਾਰਾ ਜੈਨੂਅਨ ਟਰੈਕਟਰ।
ਪੰਜਾਬ ਦਾ ਨੰਬਰ ਰਹੂ?
ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਮਾਡਲ ਕਿੰਨੇ ਆ ਬਈ?
ਦੋ ਹਜ਼ਾਰ ਦੋ ਆ ਜੀ।
ਦੋ ਹਜ਼ਾਰ ਦੋ ਮਾਡਲ ਆ। ਡਿਮਾਂਡ ਜੀ?
ਦੋ ਲੱਖ ਦਸ ਹਜ਼ਾਰ ਰੇਟ ਹੈ ਜੀ।
ਦੋ ਲੱਖ ਦਸ ਹਜ਼ਾਰ ਡਿਮਾਂਡ ਆ। ਇਹ ਕਿੰਨੇ ਕੁ ਦਾ ਬਣ ਜੂ?
ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦਿਆਂਗੇ।
ਇੱਕ ਲੱਖ ਨੱਬੇ ਹਜ਼ਾਰ ਦਾ ਬਈ ਤੁਹਾਨੂੰ ਆਹ ਟਰੈਕਟਰ ਮਿਲ ਜੂ, ਘੱਟ ਮੁੱਲ ਵਾਲਾ ਚੰਗਾ ਟਰੈਕਟਰ। ਅੱਗੇ ਅੱਠ ਪਚਵੰਜਾ ਜੀ।
ਅੱਗੇ ਅੱਠ ਸੌ ਪਚਵੰਜਾ ਜੀ।
ਅੱਠ ਪਚਵੰਜਾ ਆ ਗਈ ਟੂ ਸਟਾਰ। ਇਹ ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਛੇ ਮਾਡਲ ਆ ਜੀ।
ਛੇ ਮਾਡਲ, ਕਿਰਲੋਸਕਰ ਦੇ ਇੰਜਨ ਵਾਲਾ ਬਈ।
ਹਾਂ।
ਮਗਰਾਟ ਮਗਰੂਟ ਨਾਲ ਦੀ ਹੈ ਬਈ?
ਸਾਰਾ ਜੈਨੂਅਨ ਹੈ ਬਾਈ।
ਠੀਕ ਹੈ ਜੀ। ਤੇ ਸਿੰਪਲ ਸਟੀਅਰਿੰਗ, ਡੀਲਕਸ model, ਗੋਲ ਹਾਂਡੀ ਵਾਲਾ।
ਸਿੰਪਲ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਸੱਤਰ ਪੈਸੇ ਆ ਜੀ।
ਸੱਤਰ ਪੈਸੇ ਪਏ ਚੌਕੜਾ ਟਾਇਰਾਂ ਦਾ ਵੀ। ਫਰੰਟ ਵਾਲੀ ਸੀਟ ਤੇ ਬੈਕ ਵਾਲੇ ਪੋਲੋ ਦੇ ਚੌਦਾਂ ਦੇ ਟਾਇਰ ਆ। ਪੰਜਾਬ ਦਾ ਨੰਬਰ ਰਹੂ ਜੀ?
ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ, ਛੇ ਮਾਡਲ।
ਪੀਬੀ ਪੱਚੀ।
ਡਿਮਾਂਡ ਕਿੰਨੀ ਹੈ ਜੀ?
ਹਾਂ।
ਡਿਮਾਂਡ ਜੀ?
ਡਿਮਾਂਡ ਦੋ ਲੱਖ ਪਚਾਸੀ ਹਜ਼ਾਰ ਮੰਗਦੇ, ਦੋ ਪਚੱਤਰ ਦਾ ਦੇ ਦਿਆਂਗੇ ਜੀ।
ਦੋ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ ਜੀ। ਅੱਗੇ ਜੀ?
ਬਸ ਜੀ, ਆਪਣੇ ਪੰਜੇ ਟਰੈਕਟਰ ਆ ਜੀ।
ਠੀਕ ਹੈ ਜੀ। ਅੱਗੇ ਘਰੇ ਵੀ ਖੜੇ ਹੁੰਦੇ ਆ ਹੋਰ ਬਈ?
ਅੱਗੇ ਘਰੇ ਦੋ ਹੀ ਆ ਟਰੈਕਟਰ ਬਾਈ ਜੀ।
ਠੀਕ ਹੈ ਜੀ। ਪਿੰਡ?
ਮਾਣੂਕੇ ਗਿੱਲ ਆ ਬਾਈ।
ਠੀਕ ਹੈ ਜੀ, ਮਾਣੂਕੇ ਗਿੱਲ ਪਿੰਡ ਆ ਬਾਈਆਂ ਦਾ। ਤੇ ਫੋਨ ਨੰਬਰ ਜੀ ਆਪਣਾ?
ਪਚਾਨਵੇਂ ਛੇ ਨੜਿੰਨਵੇਂ ਛਿਆਹਠ ਪੰਜ ਸੌ ਅੱਠ।
ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਹਾਂ, ਵਿੱਚ ਕੱਟ ਲਾਂਗੇ ਪੁਰਾਣਾ ਟਰੈਕਟਰ।
ਠੀਕ ਹੈ ਜੀ। ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੈ ਕੰਟੈਕਟ ਕਰ ਲਿਓ। ਇੱਕ ਵਾਰੀ ਨੰਬਰ ਦੁਬਾਰੇ ਦੱਸ ਦਿਓ ਜੀ।
ਪਚਾਨਵੇਂ ਛੇ ਨੜਿੰਨਵੇਂ ਛਿਆਹਠ ਪੰਜ ਸੌ ਅੱਠ।
ਹਾਂਜੀ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।